ਕੀ ਹਾਲ ਆ ਬਾਈ ਜੀ? ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗਰਮੀ ਬਹੁਤ ਜ਼ਿਆਦਾ ਪੈਂਦੀ ਸੀ, ਮੀਂਹ ਪੈਣ ਨਾਲ ਚਲੋ ਕੁਛ ਤਾਂ ਰਾਹਤ ਮਿਲੀ ਹੈ। ਪਸ਼ੂਆਂ ਦਾ ਵੀ ਬਹੁਤ ਔਖਾ ਸੀ, ਬੁਰਾ ਹਾਲ ਸੀ ਪਸ਼ੂਆਂ ਦਾ ਵੀ। ਚਲੋ ਕੁਛ ਨਾ ਕੁਛ ਤਾਂ ਫਰਕ ਪਿਆ ਹੀ ਹੈ। ਤੇ ਝੋਨੇ ਨੂੰ ਵੀ ਬਹੁਤ ਆਸਰਾ ਹੈ ਇਸ ਮੀਂਹ ਦਾ। ਕੋ ਪਹਿਲਾਂ ਝੋਨੇ ਲੱਗੇ ਆ, ਕੁਛ ਲੱਗੀ ਜਾਂਦੇ ਆ, ਇਵੇਂ ਹੀ ਝੋਨੇ ਤੁਰ ਪੈਣਗੇ ਹੁਣ ਵਧੀਆ। ਮੀਂਹ ਦਾ ਤਾਂ ਇੰਨਾ ਕੁ ਆਸਰਾ ਹੈ ਵੀ ਜਿਵੇਂ ਆਪਾਂ ਇੱਕ ਬੋਰੀ ਰੇਹ ਦੀ ਪਾਤੀ ਜੇਬ ਜਾਂ ਮੀਂਹ ਪੈ ਗਿਆ। ਚਲੋ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ। ਪਾਉਣਾ ਤਾਂ ਉਹਨੇ ਆਪਦੇ ਸਮੇਂ ਦੇ ਹਿਸਾਬ ਨਾਲ ਹੀ ਹੈ ਪ੍ਰਮਾਤਮਾ ਨੇ। ਚਲੋ ਸਭ ਪ੍ਰਮਾਤਮਾ ਨੂੰ ਫਿਕਰ ਹੀ ਆ ਸਭ ਦਾ। ਅੱਜ ਆਪਾਂ ਗੱਲ ਕਰਦੇ ਸੀਗੇ ਵੀ ਜਿਹੜੇ ਕਾਟੂ ਮਾਲ 'ਚ ਆਪਾਂ ਮੱਝਾਂ ਵੇਚ ਦਿੰਦੇ ਆ, ਮੰਡੀਆਂ ਤੇ ਬੜਾ ਦੇਖੀਦਾ ਯਾਰ, ਚੰਗੀਆਂ ਚੰਗੀਆਂ ਮੱਝਾਂ ਜਿਹੜੀਆਂ ਤੇ ਆਪਾਂ ਲਾਪੂ ਮਾਲ 'ਚ ਵੱਢਣ ਵਾਲਿਆਂ ਨੂੰ ਦੇ ਦਿੰਦੇ ਆ। ਟਰਾਈ ਤਾਂ ਮਾਰੋ ਵੀ ਉਹ ਰਹਿ ਜੇ ਕੁਛ ਨਾ ਕੁਛ। ਚਲੋ ਜੇ ਕੋਈ ਨੁਕਸ ਆ ਉਹਦੇ 'ਚ ਥੋੜ੍ਹਾ ਬਹੁਤਾ, ਕੋਈ ਡਾਕਟਰ ਦੀ ਸਲਾਹ ਲੈ ਕੇ ਕੋਸ਼ਿਸ਼ ਕਰੋ। ਜੇ ਇੱਕ ਦੋ ਵਾਰੀ ਜਾਨਵਰ ਨਹੀਂ ਰਿਹਾ, ਇਹਦਾ ਮਤਲਬ ਇਹ ਥੋੜ੍ਹਾ ਆ ਯਾਰ ਵੀ ਆਪਾਂ ਮਹੀਂ ਕੱਟੇ ਵਾਲਿਆਂ ਨੂੰ ਵੇਚ ਦਿੰਦੇ ਹਾਂ। ਕੋਸ਼ਿਸ਼ ਕਰੋ, ਜੇ ਜਮਾਂ ਹੀ ਵੀਰ ਗਈ, ਚਲੋ ਫੇਰ ਤਾਂ ਕਿਸੇ ਦੇ ਵੱਸ ਦੀ ਗੱਲ ਹੀ ਨਹੀਂ ਰਹਿ ਜਾਂਦੀ, ਜਾਂ ਪਸ਼ੂ ਖਰਾਬ ਹੋ ਗਿਆ, ਫੇਰ ਆਪਾਂ ਚਲੋ ਘਰੇ ਤਾਂ ਰੱਖਿਆ ਹੀ ਨਹੀਂ ਜਾਂਦਾ, ਫਿਰ ਵੀ ਵੇਚਣਾ ਹੀ ਪੈਂਦਾ ਹਨਾ। ਪਰ ਯਾਰ ਜਿਹੜਾ ਚੰਗਾ ਜਾਨਵਰ ਆ ਨਾ, ਉਹ ਨਾ ਵੇਚਿਆ ਕਰੋ, ਉਹਦੇ ਤੇ ਨਾ ਟਰਾਈ ਮਾਰਿਆ ਕਰੋ ਪੂਰੀ ਫੁੱਲ। ਇੰਨੀਆਂ ਇੰਨੀਆਂ ਚੰਗੀਆਂ ਮੱਝਾਂ ਨਾ, ਨਸਲ ਦੀਆਂ ਵੱਡੀਆਂ ਮੱਝਾਂ, ਪੂਰੀਆਂ ਰਾਜੀ, ਥੱਲਿਓਂ ਸਾਫ਼, 2-2, 2.5-2.5 ਕਿਲੋ ਦੁੱਧ ਦਿੰਦੀਆਂ, ਉਹ ਵੀ ਮੱਝਾਂ ਮੰਡੀ ਤੇ ਉੱਦੇ ਵੇਖੀਆਂ। ਹੁਣ ਜਿਵੇਂ ਕੱਟੀਆਂ, ਕੱਟੀ ਵੀ ਨਹੀਂ ਕੋਈ ਪਾਲਦਾ ਗਾ। ਆਪਣੇ ਦਿਮਾਗ 'ਚ ਇੱਕ ਗੱਲ ਜ਼ਰੂਰ ਲੋਕ ਵਾੜ ਦਿੰਦੇ ਆ ਕਈ ਸੱਜਣ, ਸਾਰੇ ਤਾਂ ਨਹੀਂ ਕਹਿ ਸਕਦੇ ਯਾਰ, ਕਦੋਂ ਕੱਟੀ 3-4 ਸਾਲਾਂ ਦੀ ਹੋਈ, ਕਦੋਂ ਇਹ ਬਣੀ, ਕਦੋਂ ਇਹ ਸੂਈ। ਜੇ ਹੁਣ ਕੱਟੀ ਪਾਲਾਂਗੇ, ਕੱਟੀ ਤੋਂ ਹੀ ਮੈਂਹ ਬਣਨੀ ਆ।
ਚਲੋ ਕੱਟਿਆਂ ਨੂੰ ਤਾਂ ਆਪਣੀ ਹੁਣ ਮਜਬੂਰੀ ਆ, ਤਾਂ ਵੇਚਣਾ ਹੀ ਪੈਂਦਾ ਹਨਾ, ਆਪਾਂ ਵੇਚ ਹੀ ਦਿੰਦੇ ਹਾਂ ਕੱਟੇ ਤਾਂ। ਤੇ ਪਰ ਜੇ ਹੁਣ ਕੱਟੀਆਂ ਪਾਲਾਂਗੇ ਤਾਂ ਮਈਆਂ ਦਾ ਵਾਧਾ ਹੋਣਾ। ਆਹ ਵੇਖ ਲਓ ਵੀ ਜਿਹੜੇ ਗੁੱਜਰ ਹੈ, ਕੋਈ ਕੱਟੀ ਨਹੀਂ ਵੇਚਦੇ। ਹੌਲੀ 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 ਦੇਖੋ ਮਈਆਂ ਦਾ ਪੂਰਾ ਵੱਡਾ ਤਕੜਾ ਸਿਸਟਮ ਬਣ ਜਾਂਦਾ ਉਹਨਾਂ ਦਾ। ਤੇ ਆਪਾਂ ਵੀ ਕੋਸ਼ਿਸ਼ ਕਰੀਏ ਵੀ ਜੇ ਕੋਈ ਮੈਂਹ ਨਹੀਂ ਰਹਿੰਦੀ ਜਾਂ ਕੋਈ ਬਣੀ ਨਹੀਂ, ਉਹਦਾ ਆਪਾਂ ਇਲਾਜ ਕਰਾਈਏ ਤੇ ਆਪਾਂ ਮੈਂਹ ਨਾ ਵੇਚੀਏ। ਚੰਗੀ ਮੈਂਹ ਆਪਾਂ ਕੱਟਿਆਂ ਵਾਲਿਆਂ ਨੂੰ, ਕਹਿਣ ਦਾ ਭਾਵ ਆ ਵੀ ਆਪਾਂ ਨਾ ਵੇਚੀਏ ਤੇ ਉਹਦੇ ਤੇ ਆਪਾਂ ਮਿਹਨਤ ਕਰੀਏ ਤੇ ਉਹ ਰਹਿ ਜੇ। ਹੁਣ ਕਈ ਹੁਣ ਆਪਣੇ ਜਿਨ੍ਹਾਂ ਨੂੰ ਸ਼ੌਂਕ ਹੈ, ਹੁਣ ਉਹ ਇਸ ਮੰਡੀ ਚੋਂ ਕਈ ਭਰਾ ਲਿਆਏ ਆ, ਉਹਦੇ ਚਾਰ ਪੰਜ ਜਾਨਵਰ ਲਿਆਏ ਆ, ਦੋ ਝੋਟੀਆਂ, ਦੋ ਮਈਆਂ, ਦੂਜਾ ਦੂਜਾ ਤੀਜਾ ਤੀਜਾ ਸੂਆ ਸੀ, ਬਹੁਤ ਹੀ ਚੰਗੀਆਂ ਮਈਆਂ ਸੀ ਜਾਣੀ। ਉਹਨਾਂ ਨੇ ਯਾਨੀ ਮਾਲਕਾਂ ਨੇ ਵੇਚਤੀਆਂ ਸੀ ਕੱਟਿਆਂ ਵਾਲਿਆਂ ਨੂੰ, ਉੱਥੋਂ ਨਫਾ ਭਰ ਕੇ ਉਹਨਾਂ ਨੇ ਕੱਟਿਆਂ ਵਾਲਿਆਂ ਤੋਂ ਲਈਆਂ, ਦਿੰਦੇ ਨਹੀਂ ਸੀ ਉਹਨਾਂ ਨੇ, ਜਾਣੀ ਬਹੁਤ ਜਾਣੀ ਮਿਹਨਤ ਕਰਕੇ, ਭਗਾਈ ਕਰਕੇ ਫੇਰ ਉਹਨਾਂ ਤੋਂ ਲਈਆਂ। ਹੁਣ ਇੱਕ ਬੰਦਾ ਤਾਂ ਘਰੋਂ ਵੇਚ ਰਿਹਾ, ਇੱਕ ਬੰਦਾ ਮੰਡੀਆਂ ਚੋਂ ਲਿਆ ਕੇ ਉਹਦਾ ਇਲਾਜ ਕਰਾ ਕੇ ਤੇ ਘਰੇ ਮੈਂਹ ਨੂੰ ਸਵਾ ਰਿਹਾ। ਕਿੰਨਾ ਫਰਕ ਹੈ। ਇਉਂ ਨਾ ਯਾਰ ਕਰਿਆ ਕਰੋ, ਠੀਕ ਹੈ। ਸਾਰੇ ਨਹੀਂ ਆਪਾਂ ਕਹਿ ਸਕਦੇ ਵੀ ਸਾਰੇ ਹੀ ਐਂ ਕਰਦੇ ਆ, ਵਿੱਚ ਕੁਛ ਬੰਦੇ ਆ ਵੀ ਜਿਹੜਾ ਚੰਗਾ ਭਲਾ ਪਸ਼ੂ ਵੀ ਕੱਟਿਆਂ ਵਾਲਿਆਂ ਨੂੰ ਵੇਚ ਦਿੰਦੇ ਆ। ਪਸ਼ੂ ਐਡੀ ਨਹੀਂ ਗੱਲ ਕੋਈ, ਤਕਰੀਬਨ ਮੈਂਹ ਰਹਿ ਹੀ ਜਾਂਦੀ ਹੈ, ਬਾਹਲੀ ਵੱਡੀ ਗੱਲ ਨਹੀਂ ਗੀ ਵੀ ਨਾ ਰਵੇ। ਗਾਂ ਦਾ ਤਾਂ ਚਲੋ ਮੰਨਿਆ ਵੀ ਗਾਂ ਛੇਤੀ ਨਹੀਂ ਰਹਿੰਦੀ ਹੈ ਨਾ, ਤੇ ਪਰ ਮੈਂਹ ਦਾ ਤਾਂ ਐਡਾ ਕੋਈ ਚੱਕਰ ਨਹੀਂ ਗਾ। ਹੁਣ ਕਈ ਵਾਰੀ ਇਹੋ ਜਿਹੇ ਕਈ ਇਨਸਾਨ ਵੀ ਹੈਗੇ ਆ, ਉਹ ਕੱਟੀਆਂ ਛੋਟੀਆਂ ਛੋਟੀਆਂ ਸਾਲ ਸਾਲ ਡੇਢ ਡੇਢ ਸਾਲ ਦੀਆਂ ਲਿਆਉਂਦੇ ਆ ਘਰੇ, ਮੁੱਲ ਲਿਆ ਕੇ ਤੇ ਉਹਨਾਂ ਨੂੰ ਪਾਲ ਕੇ ਫੇਰ ਮਈਆਂ ਬਣਾਉਂਦੇ ਆ ਜਾਂ ਵੇਚ ਦਿੰਦੇ ਆ ਆਪਦਾ। ਚਲੋ ਕੁਛ ਵੀ ਉਹ ਤਾਂ ਚਾਹੇ ਕੋਈ ਵੇਚ ਲੇ ਚਾਹੇ ਘਰੇ ਰੱਖ ਲੇ, ਗੱਲ ਇੱਕੋ ਹੀ ਆ। ਚਲੋ ਉਹ ਜਾਂ ਉਹਨੂੰ ਪ੍ਰਾਪਤ ਹੁੰਦਾ ਹਨਾ। ਪਰ ਕੱਟੀ ਪਾਲਣਾ ਜ਼ਰੂਰੀ ਹੈ, ਕੱਟੀ ਤੋਂ ਹੀ ਮੈਂਹ ਬਣਨੀ ਹੈ। ਇੱਕ ਮਹੀਨੇ 'ਚ 65 ਮੰਡੀਆਂ ਲੱਗਦੀਆਂ ਤੇ ਉੱਥੇ ਵਾਰ ਨਹੀਂ ਆਉਂਦਾ ਕਾਟੂ ਮਾਲ ਦਾ। ਇੰਨਾ ਵੇਖ ਲਓ ਮਾਲ ਤੁਰਿਆ ਜਾਂਦਾ।
ਵੀ ਇੱਕ ਮਹੀਨੇ 'ਚ ਤੁਸੀਂ 65 ਮੰਡੀਆਂ ਲਾ ਲਓ, 64 ਕੇ 65 ਮੰਡੀਆਂ ਲੱਗਦੀਆਂ ਤੇ 10 ਪਸ਼ੂ ਕਿੱਥੋਂ ਥਿਆਉਣਗੇ? ਘਟੀ ਜਾਂਦੇ, ਨਿੱਤ ਦੀ ਨਿੱਤ ਘਟੀ ਜਾਂਦੇ ਪਸ਼ੂ। ਤੇ ਪਾਲਦਾ ਬਹੁਤ ਘੱਟ ਲੋਕ ਪਾਲਦੇ ਆ। ਕੱਟੀਆਂ ਜਿੰਨੀਆਂ ਮਰਜ਼ੀ ਕੱਟੀਆਂ, ਉਹ ਕੱਟਿਆਂ ਵਾਲਿਆਂ ਦੀ ਦੌਣੀ ਤੋਂ ਐਂ ਬੰਨੀਆਂ ਪਈਆਂ ਹੁੰਦੀਆਂ, ਕਿੱਥੋਂ ਤੱਕਰ ਲਾਮ ਮੰਨ ਲਾ ਵੀ 10-20 ਕਰਮਾਂ ਤੱਕਰ ਦੌਣੀ ਭਰੀ ਹੁੰਦੀ ਕੱਟੀਆਂ ਨਾਲ। ਕੱਟੇ ਉਹ ਅੱਡ ਬੰਨੇ ਹੁੰਦੇ ਆ ਤੇ ਚੰਗੀਆਂ ਚੰਗੀਆਂ ਵਧੀਆ ਵਧੀਆ ਕੱਟੀਆਂ। ਇਹ ਇੰਨੀ ਕੁ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਆਪਾਂ ਨਾ ਕੱਟੀਆਂ ਰੱਖਿਆ ਕਰੋ, ਮੱਝਾਂ ਤੇ ਵੀ ਮਿਹਨਤ ਕਰੀਏ ਆਪਾਂ ਵੀ ਜਿਹੜਾ ਆਪਾਂ ਅਗਲੇ ਸੂਏ ਵਾਸਤੇ ਵੀ ਦੁੱਧ ਪੀ ਸਕੀਏ ਤੇ ਕੱਟੀਆਂ ਵੀ ਪਾਲਿਆ ਕਰੀਏ। ਕੱਟੀ ਤੋਂ ਹੀ ਮੈਂਹ ਬਣਨੀ ਹੈ। ਜੇ ਐਂ ਸਮਾਂ ਰਿਹਾ ਨਾ ਤੇ 2-3 ਸਾਲਾਂ ਨੂੰ ਹਰ ਇੱਕ ਬੰਦੇ ਤੋਂ ਵੇਖੋ ਮੈਂਹ ਨਹੀਂ ਲਈ ਜਾਣੀ। ਜਦੋਂ ਮੱਝਾਂ ਦੀ ਕਟੌਤੀ ਪਈ ਜਾਂਦੀ ਹੈ ਤੇ ਮੈਂਹ ਦਾ ਹੁਣ ਰੇਟ ਵੇਖੋ, ਮਾੜੀ ਤੋਂ ਮਾੜੀ ਮੈਂਹ ਮੰਨ ਲਾ 80, 85, 90 ਲੱਖ ਤੋਂ ਘੱਟ ਮੈਂਹ ਨਹੀਂ ਆਉਂਦੀ। ਤੇ ਜਦੋਂ ਮੈਂਹ ਦੀ ਇੰਨੀ ਕਟੌਤੀ ਆ ਗਈ ਤੇ ਫੇਰ ਵੇਖੋ ਰੇਟ ਕਿੱਥੇ ਜਾਣਾ। ਪਰ ਕੱਟੀਆਂ ਪਾਲਣਾ ਤੇ ਜ਼ਰੂਰੀ ਹੈ। ਸਾਰਿਆਂ ਦਾ ਧੰਨਵਾਦ। ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ, ਕਮੈਂਟ, ਸਬਸਕ੍ਰਾਈਬ ਕਰਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਆ। ਵੇਖ ਲਓ ਵੀ ਆਪਾਂ ਗੰਦੀਆਂ ਮੰਦੀਆਂ ਵੀਡੀਓ ਵੇਖ ਲਓ ਕਿੰਨੀਆਂ ਆਪਾਂ ਸ਼ੇਅਰ ਕਰ ਦਿੰਨੇ ਆ, ਕਮੈਂਟ ਕਰ ਦਿੰਨੇ ਆ, ਸਬਸਕ੍ਰਾਈਬ ਕਰ ਦਿੰਨੇ ਆ। ਜੇ ਹੁਣ ਆਪਾਂ ਕੋਈ ਚੰਗੀ ਵੀਡੀਓ ਪਾਉਣੇ ਆ ਤਾਂ ਕੋਈ ਸਬਸਕ੍ਰਾਈਬ ਨਹੀਂ ਕਰਦਾ। ਵੀਡੀਓ ਵੇਖ ਲੈਂਦੇ ਪਰ ਸਬਸਕ੍ਰਾਈਬ ਨਹੀਂ ਕਰਦੇ। ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਹੈ ਤਾਂ ਆਪਾਂ ਅਗਲੀਆਂ ਵੀਡੀਓ 'ਚ ਕੋਸ਼ਿਸ਼ ਕਰਾਂਗੇ, ਇਦੂੰ ਵੀ ਸੁਧਾਰ ਲਿਆ ਕੇ ਤੇ ਵੀਡੀਓ ਪਾਵਾਂਗੇ। ਸਤਿ ਸ੍ਰੀ ਅਕਾਲ।